ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਇੱਧਰ ਨੂੰ ਚੱਲੀਏ ਕਿ ਇੱਧਰ ਨੂੰ ਚੱਲੀਏ? 5 ਮਿੰਟ ਦੀ ਵੀਡੀਓ ਬਣਾਉਣੀ ਮੈਂ। ਇਹੀ ਦੱਸਣਾ ਭਈ ਅੱਜ ਕੱਲ੍ਹ ਨਾ ਬਚ ਕੇ ਰਿਹਾ ਕਰੋ, ਚੋਰੀਆਂ ਚੂਰੀਆਂ ਬਹੁਤ ਹੋ ਰਹੀਆਂ ਹੈ, ਕਿਸੇ ਨਾਲ ਵੀ ਹੋ ਸਕਦੀ ਹੈ। ਜਿਹੜੇ ਬੰਦੇ ਕਈ ਸੋਚਦੇ ਆ ਵੀ ਮੇਰੇ ਨਾਲ ਨਹੀਂ ਹੋ ਸਕਦੀ ਨਾ, ਉਹਦੇ ਨਾਲ ਵੀ ਹੋ ਸਕਦੀ ਹੈ। ਮੈਂ ਆਪਣੀ ਗੱਲ ਤਾਂ ਬਾਅਦ 'ਚ ਦੱਸਦਾ, ਇੱਕ ਹੋਰ ਦੱਸਦਾ ਹਾਂ। ਅੱਜ ਇੱਕ ਬੰਦਾ ਅੱਜ ਆਇਆ ਸੀਗਾ ਮੇਰੇ ਕੋਲ, ਉਹਨੇ ਗੱਲ ਦੱਸੀ, ਕਹਿੰਦਾ ਮੇਰਾ ਮੋਟਰਸਾਈਕਲ ਮੇਰੇ ਘਰ ਦੇ ਮੂਹਰਿਓਂ ਚੋਰੀ ਹੋ ਗਿਆ। ਘਰ ਦੇ ਬਾਹਰ ਖੜ੍ਹਾ ਕੀਤਾ ਹੋਇਆ ਸੀ, ਘਰ ਦੇ ਮੂਹਰਿਓਂ ਹੀ ਚੋਰ ਚੋਰੀ ਕਰਕੇ ਲੈ ਗਿਆ। ਹੋਰ ਦੱਸੋ, ਮਤਲਬ ਘਰ ਦੇ ਅੰਦਰ ਨਹੀਂ ਕੀਤਾ, ਕੋਈ ਕੰਮ ਹੋਏਗਾ ਤੋ ਬਾਹਰ ਖੜ੍ਹਾ ਕਰਕੇ ਚਲੇ ਗਿਆ। ਘਰ 'ਚ ਥੋੜ੍ਹੀ ਦੇਰ ਰੋਟੀ ਪਾਣੀ ਖਾਣ ਲੱਗਾ, ਜਾਨੂੰ ਬਾਹਰ ਮੋਟਰਸਾਈਕਲ ਹੈ ਨਹੀਂ, ਕੈਮਰੇ ਹੈ ਨਹੀਂ ਸੀਗੇ ਲੱਗੇ ਹੋਏ, ਤਾਂ ਕਰਕੇ ਚੋਰ ਦਾ ਨਹੀਂ ਪਤਾ ਲੱਗਾ। ਸੋ ਬਹੁਤ ਧਿਆਨ ਰੱਖੋ, ਅੱਜ ਕੱਲ੍ਹ ਅਮਲੀ ਸ਼ਮਲੀ, ਚਿੱਟੇ ਵਾਲੇ, ਨਸ਼ੇੜੀ ਇਹੀ ਕੰਮ ਕਰ ਰਹੇ ਆ, ਜਾਂ ਪ੍ਰੋਫੈਸ਼ਨਲ ਜਿਹੜੇ ਚੋਰ ਹੁੰਦੇ ਆ। ਮੇਰੇ ਨਾਲ ਤਾਂ ਤੁਹਾਨੂੰ ਪਤਾ ਹੀ ਆ, ਮੈਂ ਫੋਨ ਗਵਾ ਚੁੱਕਾ ਹਾਂ। ਇਹ ਤੋਂ ਪਹਿਲਾਂ ਵੀ ਮੇਰੇ ਨਾਲ ਇੱਕ ਚਾਂਸ ਹੋਇਆ ਸੀ ਫੋਨ ਦਾ, ਕਾਫੀ ਸਾਲ ਪਹਿਲਾਂ, ਆਸਟ੍ਰੇਲੀਆ ਦੀ ਗੱਲ ਹੈ। ਮੈਂ ਫੋਨ ਲਿਆ ਸੀ ਉੱਥੇ $800 ਦਾ ਉਸ ਜ਼ਮਾਨੇ 'ਚ। ਪਹਿਲਾਂ ਬੜੇ ਬੜੇ ਫੋਨ ਹੁੰਦੇ ਸੀ ਸਾਰਿਆਂ ਕੋਲ, ਐਡੇ ਐਡੇ ਨੋਕੀਆ ਦੇ। ਮੈਂ ਨਾ ਇੰਨਾ ਕੁ ਫੋਨ ਲਿਆ, ਛੋਟਾ ਜਿਹਾ, ਇਹਦਾ ਫਲਿੱਪ ਫੋਨ ਸੀਗਾ ਸੋਨੀ ਐਰਿਕਸਨ ਦਾ, ਨਾਮ ਮੈਨੂੰ ਚੇਤੇ ਭੁੱਲ ਗਿਆ। ਉਹਨੂੰ ਇੱਕ ਅੰਟੀਨਾ ਸੀਗਾ ਅਤੇ ਉਹਦੀਆਂ ਜਿਹੜੀਆਂ ਰਿੰਗਟੋਨਾਂ ਜਿਹੀਆਂ ਸੀ ਨਾ ਅਲੱਗ ਸੀਗੀਆਂ ਬਾਕੀਆਂ ਦੇ ਨਾਲੋਂ। ਅਤੇ ਮੈਂ ਉਹ ਫੋਨ ਲਿਆ ਸੀ, ਬੜਾ ਚਾਅ ਸੀਗਾ ਮੈਨੂੰ ਫੋਨ ਦਾ। ਉਹ ਫੋਨ ਮੈਂ ਚੌਥੇ ਪੰਜਵੇਂ ਮਹੀਨੇ ਮੇਰਾ ਚੋਰੀ ਹੋ ਗਿਆ ਸੀ। ਉਹ ਹੋਇਆ ਤਾਂ ਮੇਰੀ ਅਣਗਹਿਲੀ ਨਾਲ ਹੀ ਹੁੰਦਾ, ਹੁੰਦਾ ਸਾਡੇ ਸਾਰਿਆਂ ਦੀ ਅਣਗਹਿਲੀ ਨਾਲ ਹੀ ਹੁੰਦਾ ਹੈ। ਮੇਰੀ ਵੀ ਅਣਗਹਿਲੀ ਸੀਗੀ, ਚਲੋ ਛੱਡੋ। ਅਤੇ ਉਹ ਫੋਨ ਜਦ ਚੋਰੀ ਹੋਇਆ, ਜੋ ਮੇਰੀ ਫੀਲਿੰਗ ਸੀਗੀ ਉਹੀ ਫੀਲਿੰਗ ਮੈਨੂੰ ਹੁਣ ਜਦ ਮੇਰਾ ਆਈਫੋਨ ਚੋਰੀ ਹੋਇਆ, ਸੇਮ ਫੀਲਿੰਗ ਮੈਨੂੰ ਚੇਤੇ ਆ ਗਈ। ਮੈਨੂੰ ਉਹ ਚੇਤੇ ਆ ਗਿਆ ਵੀ ਪਹਿਲਾਂ ਵੀ ਮੇਰਾ ਫੋਨ ਚੋਰੀ ਹੋਇਆ ਸੀ, ਕਾਫੀ ਸਾਲਾਂ ਬਾਅਦ ਗਲਤੀ ਨਾਲ ਫੋਨ ਚੋਰੀ ਹੋ ਗਿਆ। ਅਤੇ ਉਹ ਉੱਦਾਂ ਦੀ ਹੀ ਫੀਲਿੰਗ ਆਈ, ਜਿੱਦਾਂ ਮੈਨੂੰ ਉਸ ਟਾਈਮ ਦੁੱਖ ਲੱਗਾ ਸੀਗਾ, ਉਹੀ ਜਿਹਾ ਦੁੱਖ ਮੈਨੂੰ ਬਾਅਦ 'ਚ ਲੱਗਾ ਸੀ। ਚਲੋ ਪਹਿਲਾਂ ਤਾਂ ਇੱਦਾਂ ਸੰਭਲ ਸੁੰਭਲ ਗਏ, ਦੁਬਾਰਾ ਹੋਰ ਫੋਨ ਲੈ ਲਿਆ, ਹੁਣ ਵੀ ਇਹੀ ਕੁਛ ਹੀ, ਕੋਈ ਚੱਕਰ ਨਹੀਂ। ਸੋ ਚੋਰੀਆਂ ਤੋਂ ਬਚਣ ਦੀ ਬਹੁਤ ਜ਼ਰੂਰਤ ਹੈ ਅੱਜ ਕੱਲ੍ਹ। ਉੱਦਾਂ ਵੀ ਚੱਲ ਰਿਹਾ ਹੈ ਦੌਰ ਇਹੋ ਜਿਹਾ ਵੀ ਭਰੋਸਾ ਕਿਸੇ 'ਤੇ ਨਹੀਂ ਕਰ ਸਕਦੇ, ਕਿਸੇ ਵੀ ਇਹੋ ਜਿਹੇ ਬੰਦੇ 'ਤੇ ਕਿਸੇ 'ਤੇ ਵੀ ਭਰੋਸਾ ਨਹੀਂ ਕਰ ਸਕਦੇ ਤੁਸੀਂ, ਅਣਜਾਣ ਬੰਦੇ 'ਤੇ ਕੁਛ ਵੀ ਕਰ ਸਕਦਾ ਹੈ ਚੋਰੀ। ਯਕੀਨ ਸਪੈਸ਼ਲੀ ਮੈਂ ਉਹਨਾਂ ਬੰਦਿਆਂ ਨੂੰ ਗੱਲ ਕਰਾਂਗਾ ਜਿਹੜੇ ਸਾਡੇ ਇਲਾਕੇ 'ਚ ਹੀ ਵਾਰਦਾਤ ਹੁਣੇ ਹੋਈ ਸੀ। ਇੱਕ ਮਾਤਾ ਨੇ ਕਿਸੇ ਸਕੂਟਰ ਵਾਲੇ ਨੂੰ ਹੱਥ ਦਿੱਤਾ, ਬੈਂਕ ਜਾਣਾ ਸੀਗਾ, ਕਹਿੰਦੀ ਮੈਨੂੰ ਇੱਥੇ ਬੈਂਕ 'ਚ ਲਾ ਦੇਈਂ। ਤਾਂ ਉਹਨੇ ਗੱਲਾਂ ਗੱਲਾਂ 'ਚ ਕਰ ਲਿਆ ਵੀ ਮਾਤਾ ਕਿਆ ਕਰਨ ਚੱਲੀ ਆ, ਕਿੱਦਾਂ ਹੈ ਕਿੱਦਾਂ ਹੈ। ਚਲੋ ਮਾਤਾ ਨੇ ਦੱਸਿਆ ਕਿ ਨਹੀਂ ਦੱਸਿਆ ਉਹ ਤਾਂ ਮੈਨੂੰ ਨਹੀਂ ਪਤਾ, ਪਰ ਉਹਨੂੰ ਪਤਾ ਲੱਗ ਗਿਆ ਵੀ ਇਹ ਪੈਸੇ ਕਢਾਉਣ ਚੱਲੀ ਹੈ। ਅਤੇ ਉਹ ਜੇ ਮਾਤਾ ਬੈਂਕ 'ਚ ਪੈਸੇ ਕਢਾ ਰਹੀ ਸੀ, ਉਹ ਮੁੰਡਾ ਉੱਥੋਂ ਹੀ ਸਕੂਟਰ ਥੋੜ੍ਹੀ ਦੇਰ ਬਾਅਦ ਆ ਗਿਆ, ਕਹਿੰਦਾ ਮਾਤਾ ਹੋ ਗਿਆ ਕੰਮ? ਕਹਿੰਦੀ ਬਸ ਥੋੜ੍ਹੀ ਦੇਰ ਰਹਿ ਗਈ ਹੈ। ਉਹਨੇ ਸਾਹਮਣੇ ਮਾਤਾ ਨੇ ਪੈਸੇ ਆਪਣੇ ਝੋਲੇ 'ਚ ਪਾਏ ਵੀ ਮੈਂ ਕਹਿੰਦਾ, ਉਹਨੇ ਇਹ ਗੱਲ ਕਹੀ, ਕਹਿੰਦਾ ਮੈਂ ਹਜੇ ਜਾਣਾ ਸੀਗਾ ਉੱਧਰ ਨੂੰ, ਮੈਂ ਕਿਹਾ ਚੱਲ ਮਾਤਾ ਦਾ ਕੰਮ ਹੋ ਗਿਆ ਹੋਣਾ, ਮਾਤਾ ਨੂੰ ਨਾਲ ਲੈ ਕੇ ਚੱਲਦਾ ਆ। ਅਤੇ ਉਹ ਪੈਸੇ ਝੋਲੇ 'ਚ ਪਾਏ, ਮਾਤਾ ਉਹਦੇ ਵਿਸ਼ਵਾਸ ਬਣ ਗਿਆ ਮਾਤਾ ਦਾ, ਮਾਤਾ ਉਹਦੇ ਨਾਲ ਉਹਦੇ ਸਕੂਟਰ 'ਤੇ ਬੈਠ ਗਈ। ਰਾਹ 'ਚ ਜਿੱਥੇ ਐਨ ਸੁੰਨਸਾਨ ਜਿਹਾ ਉੱਥੇ ਰੋਕ ਕੇ ਕਹਿੰਦਾ ਕੱਢ ਦੇ ਪੈਸੇ, ਝੋਲਾ ਲੈ ਲਿਆ, ਮਾਤਾ ਉੱਥੇ ਹੀ ਛੱਡ ਕੇ ਭੱਜ ਗਿਆ। ਸੋ ਇੱਦਾਂ ਦੇ ਚੋਰਾਂ ਦਾ ਨੂੰ ਪੁਲਿਸ ਵੀ ਨਹੀਂ ਫੜਦੀ, ਇਹ ਵੀ ਤੁਹਾਨੂੰ ਦੱਸ ਦਿੰਦਾ, ਪੁਲਿਸ ਕੁਛ ਨਹੀਂ ਕਰਦੀ, ਨਾ ਉਹਨੂੰ ਕੁਛ ਹੋਣਾ ਹੈ, ਜ਼ਮਾਨਤ 'ਤੇ ਰਿਹਾ ਹੋ ਜਾਂਦੇ ਇੱਦਾਂ ਦੇ ਚੋਰ। ਹੁਣ ਅੱਜ ਕੱਲ੍ਹ ਚਿੱਟੇ ਵਾਲਿਆਂ ਨੂੰ ਕੁਛ ਨਹੀਂ ਹੋ ਰਿਹਾ ਅਤੇ ਚੋਰਾਂ ਨੂੰ ਕੀ ਹੋਣਾ ਹੈ। ਚਿੱਟੇ ਜਿਹੜੇ ਹੈ ਵੇਚਦੇ ਆ, ਫੜ ਹੁੰਦੇ ਆ, ਛੁੱਟੀ ਜਾਂਦੇ ਆ, ਬੁਰਾ ਹਾਲ ਹੋਏ ਆ। ਸੋ ਆਪਣਾ ਖਿਆਲ ਆਪ ਹੀ ਰੱਖਣ ਦੀ ਜ਼ਰੂਰਤ ਹੈ। ਮੈਂ ਤਾਂ ਬਹੁਤ ਹੁਣ ਮਤਲਬ ਕਹਿ ਸਕਦੇ ਹਾਂ ਮੈਂ ਯਕੀਨ ਨਹੀਂ ਕਰਦਾ ਹੁਣ ਬਹੁਤੇ ਬੰਦਿਆਂ 'ਤੇ। ਮੈਂ ਪਹਿਲਾਂ ਗਲਤੀਆਂ ਆਪਣੀਆਂ ਹੁੰਦੀਆਂ, ਯਕੀਨ ਕਿਸੇ 'ਤੇ ਨਾ ਕਰੋ, ਜ਼ਮਾਨਾ ਨਹੀਂ ਹੈਗਾ। ਸੋ ਆਹੀ ਇੰਨੀ ਕੁ ਵੀਡੀਓ ਸੀਗੀ, ਵੀਡੀਓ ਮੈਂ ਅਗਲੀ ਲੈ ਕੇ ਆਉਣਾ ਹੈ। ਮੈਂ ਅਜੇ ਥੋੜ੍ਹੀ ਬਹੁਤਾ ਸੋਚ ਵਿਚਾਰ ਕੇ ਵੀਡੀਓ ਹੁਣ ਬਣਾਉਣਾ ਹੁੰਦਾ, ਉੱਦਾਂ ਨਹੀਂ ਪਾਉਣਾ ਹੁੰਦਾ। ਪਿੱਛੇ ਪਾਈ ਸੀਗੀ ਮੈਂ ਸੁਕਰਾਤ ਦੀ, ਸੋ YouTube 'ਤੇ ਤਾਂ ਘੱਟ ਦੇਖੀ ਗਈ ਹੈ, Facebook 'ਤੇ ਕਾਫੀ ਦੇਖੀ ਗਈ ਹੈ। ਜ਼ਰੂਰ ਦੇਖਿਓ ਸੁਕਰਾਤ ਵਾਲੀ, ਕਾਫੀ ਮਿਹਨਤ ਕਰਕੇ ਮੈਂ ਬਣਾਈ, ਕਾਫੀ ਡਾਟਾ ਇਕੱਠਾ ਕੀਤਾ ਸੀ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੀ ਵੀਡੀਓ 'ਚ। ਰੱਬ ਰਾਖਾ, ਧਿਆਨ ਰੱਖਿਓ।